ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਜਿਹੜੀ ਆਪਾਂ ਨੇ ਗੱਲਬਾਤ ਕਰਨੀ ਆ, ਗੱਲਬਾਤ ਕਰਨੀ ਆ ਆਪਾਂ ਨੇ ਆਦਤਾਂ ਬਾਰੇ। ਉਹ ਕਹਿੰਦੇ ਹੁੰਦੇ ਨੇ ਨਾ ਬਈ ਜਿਹੜੀਆਂ ਸਾਡੀਆਂ ਆਦਤਾਂ ਨੇ, ਜੇ ਤਾਂ ਸਾਡੀਆਂ ਚੰਗੀਆਂ ਆਦਤਾਂ ਤਾਂ ਤਾਂ ਫਿਰ ਸਾਨੂੰ ਕਹਿੰਦੇ ਹੁੰਦੇ ਨੇ ਵੀ ਘਿਓ ਸ਼ੱਕਰ ਖਿਲਾ ਦਿੰਦੀਆਂ ਨੇ, ਬਹੁਤ ਸਤਿਕਾਰ ਮਿਲਦਾ ਜਿਹੜੇ ਇਨਸਾਨ ਦੀਆਂ ਚੰਗੀਆਂ ਆਦਤਾਂ ਨੇ। ਜਿਹੜੇ ਇਨਸਾਨ ਦੀਆਂ ਆਦਤਾਂ ਨੇ ਮਾੜੀਆਂ, ਉਹ ਫਿਰ ਆਦਤਾਂ ਜੁੱਤੀਆਂ ਵੀ ਖਿਲਾ ਦਿੰਦੀਆਂ ਨੇ ਅਤੇ ਕਹਿੰਦੇ ਹੁੰਦੇ ਨੇ ਵੀ ਸਤਿਕਾਰ ਵੀ ਘੱਟ ਜਾਂਦਾ ਇਨਸਾਨ ਦਾ, ਕਿਉਂਕਿ ਇਨਸਾਨ ਹੈ ਜਿਹੜਾ ਹੈ ਹੀ ਆਦਤਾਂ ਦਾ। ਆਦਤਾਂ ਸਾਡਾ ਸੁਭਾਅ ਹੁੰਦਾ ਹੈ, ਅਸੀਂ ਸੁਭਾਅ ਨੂੰ ਕਹਿ ਦਿੰਦੇ ਹਾਂ, ਸਾਡਾ ਭੈੜਾ ਸੁਭਾਅ ਏ, ਸਾਡਾ ਗੰਦਾ ਸੁਭਾਅ ਏ, ਸਾਡਾ ਚੰਗਾ ਸੁਭਾਅ ਏ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਆਦਤਾਂ ਕਹਿ ਦਿੰਦੇ ਹਾਂ। ਹੁਣ ਜਿਹੜੀਆਂ ਆਦਤਾਂ, ਮਾੜਾ ਚੰਗਾ ਉਹ ਬਹੁਤ ਤਰ੍ਹਾਂ ਦਾ ਹੈ, ਇੱਕ ਤਰ੍ਹਾਂ ਦਾ ਨਹੀਂ ਹੈਗਾ ਮਾੜਾਪਣ, ਇੱਕ ਤਰ੍ਹਾਂ ਦਾ ਨਹੀਂ ਹੈਗਾ ਚੰਗਾਪਣ, ਠੀਕ ਹੈ ਜੀ। ਬਈ ਸੋਈ ਗੱਲਾਂ ਵੀ ਅੱਜ ਆਪਾਂ ਗੱਲ ਕਰਦੇ ਹਾਂ ਆਦਤਾਂ ਬਾਰੇ। ਹੁਣ ਤੁਹਾਨੂੰ ਮੈਂ ਦੱਸਦੀ ਹਾਂ, ਉਹ ਕਹਿੰਦੇ ਹੁੰਦੇ ਨੇ ਨਾ ਵੀ ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਬਿਲਕੁਲ ਸਹੀ ਗੱਲ ਹੈ ਜੀ। ਜਿਹੜੇ ਇਨਸਾਨ ਨੇ ਬਦਲਣਾ ਨਹੀਂ, ਉਹਨੇ ਬਦਲਣਾ ਹੀ ਨਹੀਂ, ਆਦਤਾਂ ਛੱਡਣੀਆਂ ਹੀ ਨਹੀਂ ਆਪਣੀਆਂ, ਭਾਵੇਂ ਉਹਦੇ ਟੋਟਾ ਟੋਟਾ ਕਰ ਦੇ ਉਹਦਾ, ਠੀਕ ਹੈ ਜੀ। ਬਈ ਆਦਤ ਹੈ ਨਾ ਜਿਹੜੀ, ਬੜੀ ਭੈੜੀ ਚੀਜ਼ ਹੈ। ਜੇ ਚੰਗੀਆਂ ਆਦਤਾਂ ਤਾਂ ਵਧੀਆ ਚੀਜ਼ ਹੈ, ਜੇ ਮਾੜੀਆਂ ਆਦਤਾਂ ਤਾਂ ਬਹੁਤ ਭੈੜੀ ਚੀਜ਼ ਹੈ। ਹੁਣ ਆਦਤਾਂ ਆਪਾਂ ਦੇਖਦੇ ਹਾਂ ਵੀ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ, ਬਹੁਤੀਆਂ ਤਾਂ ਆਪਾਂ ਗਿਣ ਵੀ ਨਹੀਂ ਸਕਦੇ, ਕਿਉਂਕਿ ਪਲ ਪਲ 'ਤੇ ਆਪਣੀ ਆਦਤ ਚੈੱਕ ਕਰੀ ਜਾਂਦੀ ਆ, ਸਾਹਮਣੇ ਵਾਲਾ ਦੇਖ ਲੈਂਦਾ ਵੀ ਕਿੰਨੀਆਂ ਕਹੇ ਕਹੀਆਂ ਜਿਹੀਆਂ ਆਦਤਾਂ ਦਾ ਮਾਲਕ ਹੈ। ਹੁਣ ਤੁਹਾਨੂੰ ਮੈਂ ਦੱਸਦੀ ਹਾਂ, ਕਿਸੇ ਨੂੰ ਆਦਤ ਚੁਗਲੀ ਦੀ, ਕਿਸੇ ਨੂੰ ਟੋਕਾ ਟਾਕੀ ਦੀ ਆਦਤ ਹੈ, ਕਿਸੇ ਨੂੰ ਫੂਕ ਛਕਾਉਣ ਦੀ ਆਦਤ ਹੈ, ਕਿਸੇ ਨੂੰ ਨੀਵਾਂ ਦਿਖਾਉਣ ਦੀ ਆਦਤ ਹੈ, ਕਿਸੇ ਨੂੰ ਬਹੁਤ ਬੜੀਆਂ ਗੱਲਾਂ ਮਾਰਨ ਦੀ ਆਦਤ ਹੈ, ਕਿਸੇ ਨੂੰ ਦਿਖਾਵਾ ਕਰਨ ਦੀ ਆਦਤ ਹੈ, ਠੀਕ ਹੈ ਜੀ। ਕਿਸੇ ਦੀ ਹੱਸਣ ਖੇਡਣ ਦੀ ਆਦਤ ਹੈ, ਕਿਸੇ ਨੂੰ ਬਹੁਤ ਨਿਮਰਤਾ 'ਚ ਰਹਿਣ ਦੀ ਆਦਤ ਹੈ, ਕਿਸੇ ਨੂੰ ਕਿਸੇ ਤੋਂ ਸੜਨ ਦੀ ਆਦਤ ਹੈ, ਕਿਸੇ 'ਤੇ ਕਈ ਵਾਰ ਕਿਸੇ ਦਾ ਕੱਪੜਾ ਨਹੀਂ ਝੱਲ ਹੁੰਦਾ, ਕਿਸੇ ਦਾ ਘਰ ਨਹੀਂ ਝੱਲ ਹੁੰਦਾ, ਕਈ ਵਾਰ ਕਿਸੇ ਦਾ ਪਰਿਵਾਰ ਖੁਸ਼ ਨਹੀਂ ਝੱਲ ਹੁੰਦਾ। ਇਹ ਆਦਤਾਂ ਹੀ ਹੁੰਦੀਆਂ ਨੇ ਇਨਸਾਨ ਦੀਆਂ। ਹੁਣ ਆਪਾਂ ਕੀ ਕੀ ਆਦਤਾਂ ਗਿਣਾਈਏ, ਇੱਕ ਇੱਕ ਛਿਣ ਛਿਣ ਇਨਸਾਨ 'ਚ ਆਦਤ ਭਰੀ ਪਈ ਹੈ, ਉਹ ਚੰਗੀ ਤੇ ਮਾੜੀ।
ਸੋਈ ਗੱਲਾਂ ਆਪਾਂ ਨਾ, ਮੈਂ ਤੁਹਾਨੂੰ ਦੱਸਦੀ ਹਾਂ, ਜੇ ਅਸੀਂ ਕਿਸੇ ਮਾੜੇ ਇਨਸਾਨ ਤੋਂ ਦੂਰ ਹੋਣਾ ਜਾਂ ਅਸੀਂ ਕਿਸੇ ਮਾੜੇ ਇਨਸਾਨ ਤੋਂ ਕਾਣਤੇ ਹੋਏ ਹਾਂ ਵੀ ਇਹ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦਾ, ਕਿਉਂਕਿ ਸਭ ਤੋਂ ਮੇਨ ਆਦਤ ਕਿਹੜੀ ਹੈ ਇਨਸਾਨ ਦੀ? ਝੂਠ ਬੋਲਣਾ, ਬੇਈਮਾਨਾ, ਝੂਠ ਬੋਲਣਾ ਤੇ ਬੇਈਮਾਨਾ, ਠੀਕ ਹੈ ਜੀ, ਠੱਗੀ ਠੋਰੀ, ਖਾ ਪੀ ਕੇ ਦਗਾ ਕਰ ਜਾਣਾ, ਇਹ ਬਹੁਤ ਨੀਚ ਹਰਕਤਾਂ ਨੇ, ਆਦਤਾਂ ਨੇ, ਕਿਉਂਕਿ ਇਹੋ ਜਿਹੇ ਲੋਕ ਸੁਧਰਦੇ ਨਹੀਂ ਹੁੰਦੇ। ਇਹਨਾਂ ਨੂੰ ਤਾਂ ਸੱਪ ਨੂੰ ਦੁੱਧ ਪਿਲਾਉਣ ਦੇ ਬਰਾਬਰ ਹੈ, ਕਿਉਂਕਿ ਇਹਨਾਂ ਨੇ ਆਪਣੀਆਂ ਆਦਤਾਂ ਛੱਡਣੀਆਂ ਨਹੀਂ। ਇਹਨਾਂ ਨੂੰ ਤੁਸੀਂ ਇਹਨਾਂ ਦਾ ਜਿੰਨਾ ਮਰਜ਼ੀ ਕਰ ਲਓ, ਇਹ ਜਿਹੀ ਜਿਹੀ ਬਿਰਤੀ ਦੇ ਮਾਲਕ ਆ, ਇਹਨਾਂ ਨੇ ਉਹੋ ਜਿਹੀ ਰਹਿਣਾ। ਜਿਹੜਾ ਇਨਸਾਨ ਹੁੰਦਾ ਚੰਗਾ, ਦਇਆਵਾਨ ਇਨਸਾਨ ਹੁੰਦਾ, ਹਰੇਕ 'ਤੇ ਤਰਸ ਖਾ ਜਾਂਦਾ ਹੈ, ਹਰੇਕ ਦੇ ਨਾਲ ਖੜ੍ਹਨਾ ਬੈਠਣਾ ਪਸੰਦ ਕਰਦਾ ਹੈ, ਹਰੇਕ ਦੇ ਦੁੱਖ ਸੁੱਖ 'ਚ ਪਿਘਲ ਜਾਂਦਾ ਹੈ, ਉਹ ਇਨਸਾਨ ਹੁੰਦਾ ਚੰਗੀਆਂ ਆਦਤਾਂ ਦਾ ਮਾਲਕ, ਉਹ ਚਾਹ ਕੇ ਵੀ ਨਹੀਂ ਬਦਲ ਸਕਦਾ। ਮੈਂ ਤੁਹਾਨੂੰ ਦੱਸਦੀ ਹਾਂ ਵੀ ਮਾੜਾ ਇਨਸਾਨ ਹੈ ਨਾ ਜਿਹੜਾ, ਉਹ ਕਦੇ ਚੰਗਾ ਨਹੀਂ ਹੋ ਸਕਦਾ। ਜਿਹੜਾ ਇਨਸਾਨ ਚੰਗਾ ਹੈ ਉਹ ਕਦੇ ਮਾੜਾ ਨਹੀਂ ਹੋ ਸਕਦਾ। ਉਹਦੇ ਨਾਲ ਲੱਖ ਮਾੜਾ ਹੋ ਜਾਵੇ, ਉਹ ਮਾੜਾ ਨਹੀਂ ਹੋ ਸਕਦਾ, ਕਿਉਂਕਿ ਅੰਦਰੋਂ ਮਹਾਰਾਜ ਨੇ ਉਹਨੂੰ ਸੰਭਾਲਿਆ ਹੋਇਆ ਹੁੰਦਾ ਹੈ। ਠੀਕ ਹੈ ਜੀ। ਜੇ ਸਾਡੇ ਨਾਲ ਕੋਈ ਚੰਗਾ ਮਾੜਾ ਕਰਦਾ ਨਾ, ਜੇ ਚੰਗੇ ਇਨਸਾਨ ਨਾਲ ਕੋਈ ਚੰਗਾ ਮਾੜਾ ਕਰਦਾ ਹੈ, ਤਾਂ ਫਿਰ ਚੰਗੇ ਇਨਸਾਨ ਨੂੰ ਵੀ ਕਿਸੇ ਹੱਦ ਤੱਕ ਪਹੁੰਚਣ ਲਈ ਕੋਈ ਬਾਰਡਰ ਨਹੀਂ ਪੈਂਦਾ ਹੁੰਦਾ। ਬੰਦਾ ਸਾਰੀਆਂ ਹੱਦਾਂ ਪਾਰ ਕਰ ਸਕਦਾ ਚੰਗਾ ਇਨਸਾਨ ਵੀ, ਪਰ ਚੰਗੇ ਇਨਸਾਨ ਦਾ ਹੱਥ ਵਾਹਿਗੁਰੂ ਛੱਡਦਾ ਨਹੀਂ। ਕਹਿੰਦਾ ਵੀ ਨਾ, ਤੂੰ ਇੰਨੇ ਜੋਗਾ ਨਹੀਂ ਹੈਗਾ, ਤੈਂ ਇਹ ਕੰਮ ਨਹੀਂ ਕਰਨਾ, ਉਹਨੇ ਕਰ ਲਏ ਤਾਂ ਕੋਈ ਗੱਲ ਨਹੀਂ। ਠੀਕ ਹੈ। ਜਿਹੜਾ ਮਾੜਾ ਇਨਸਾਨ ਹੈ ਉਹਨੇ ਆਪਣੇ ਚਿਹਰੇ 'ਤੇ ਕੁਛ ਹੋਰ ਰੱਖਣਾ ਹੈ, ਬੋਲਬਾਣੀ 'ਚ ਕੁਛ ਹੋਰ ਰੱਖਣਾ ਹੈ, ਉਹਨੇ ਦਿਲ 'ਚ ਕੁਛ ਹੋਰ ਰੱਖਣਾ ਹੈ। ਮੈਂ ਤੁਹਾਨੂੰ ਦੱਸਦੀ ਹਾਂ ਵੀ ਛੇਤੀ ਛੇਤੀ ਨਾ ਅੱਜ ਦਾ ਜਿਹੜਾ ਸਮਾਂ ਹੈ, ਸਾਨੂੰ ਚੰਗਾ ਇਨਸਾਨ ਪਛਾਣਨ 'ਚ ਅਸੀਂ ਗਲਤੀ ਕਰ ਜਾਂਦੇ ਹਾਂ ਕਈ ਵਾਰ, ਪਰ ਮਾੜਾ ਇਨਸਾਨ ਪਛਾਣਨ ਨੂੰ ਪੰਜ ਮਿੰਟ ਵੀ ਨਹੀਂ ਲੱਗਦੇ, ਕਿਉਂਕਿ ਸਾਨੂੰ ਅਗਲੇ ਦੀਆਂ ਗੱਲਾਂ ਕਰਨ ਦਾ ਢੰਗ ਦੱਸ ਦਿੰਦਾ, ਸਾਨੂੰ ਅਗਲੇ ਦਾ ਚਿਹਰਾ ਦੱਸ ਦਿੰਦਾ ਬਈ ਇਹ ਸੱਚ ਬੋਲਦਾ ਕਿ ਝੂਠ ਬੋਲਦਾ, ਕਿਉਂਕਿ ਝੂਠ ਦੇ ਪੈਰ ਨਹੀਂ ਹੁੰਦੇ, ਬੰਦਾ ਤਿਲਕ ਛੇਤੀ ਜਾਂਦਾ ਹੈ। ਬੰਦੇ ਦੀ ਜ਼ੁਬਾਨ 'ਤੇ ਚਿਹਰਾ ਝਾਕਣੀ, ਬੰਦੇ ਦਾ ਗੱਲ ਕਰਨ ਦਾ ਢੰਗ ਇੱਕ ਜਿਹਾ ਨਹੀਂ ਹੁੰਦਾ। ਬੰਦੇ ਦਾ ਚਿਹਰਾ ਦੱਸ ਦਿੰਦਾ ਵੀ ਇਹ ਝੂਠ ਹੈ ਕਿ ਸੱਚ ਹੈ। ਠੀਕ ਹੈ ਨਾ ਬਈ? ਸੋਈ ਗੱਲਾਂ, ਆਦਤਾਂ ਬਦਲਣੀਆਂ ਬਹੁਤ ਮੁਸ਼ਕਲ ਹੈ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਬਾਜੇ ਲੋਕਾਂ ਦੀ ਕੀ ਫਿਤਰਤ ਹੈ। ਇੱਥੋਂ ਗੱਲ ਸੁਣ ਲਈ, ਜਿੰਨਾ ਚਿਰ ਉੱਥੇ ਨਹੀਂ ਕਰਦੇ ਉਨਾ ਚਿਰ ਉਹਨਾਂ ਦੇ ਅੰਦਰ ਘੋੜ ਸੂਲ ਹੋਈ ਜਾਂਦਾ, ਅੰਦਰ ਉਹਨਾਂ ਦੇ ਗੋਲਾ ਜਿਹਾ ਬਣਨ ਲੱਗ ਜਾਂਦਾ ਹੈ। ਤੁਸੀਂ ਕਿੰਨਾ ਹੀ ਕਿਸੇ ਨੂੰ ਕਹਿ ਲਓ, ਜਿਹੜੇ ਇਨਸਾਨ ਦੀ ਆਦਤ ਹੈ ਚੁਗਲੀ ਦੀ, ਵੀ ਯਾਰ ਗਾਹਾਂ ਗੱਲ ਨਾ ਕਰੀ, ਹੁਣ ਮੈਂ ਤੇਰੇ ਕੋਲ ਇਹ ਗੱਲ ਕਰ ਲਈ, ਤੂੰ ਗਾਹਾਂ ਨਾ ਕਰੀ, ਦੇਖ ਤੇਰੇ ਮੂਹਰੇ ਹੱਥ ਬੰਨੇ ਵੀ ਤੂੰ ਗੱਲ ਨਾ ਇਹ ਆਪਣੇ ਬਸ ਆਪਣੇ ਢਿੱਡ 'ਚ ਰੱਖੀ। ਮੈਂ ਕਹਿੰਦੀ ਆ ਵੀ ਵੜ ਦੋ, ਜਿੰਨਾ ਚਿਰ ਉਹ ਗਾਹਾਂ ਗੱਲ ਨਹੀਂ ਕਰਦਾ ਉਹ ਇਨਸਾਨ, ਉਨਾ ਚਿਰ ਉਹਨੂੰ ਟੇਕ ਨਹੀਂ ਆਉਣੀ।
ਕਈ ਗੱਲਾਂ ਹੁੰਦੀਆਂ, ਦੇਖੋ ਆਪਾਂ ਜਿਹੜੇ ਹਾਸੇ ਠੱਠੇ ਕਰਦੇ ਹਾਂ ਉਹ ਵੱਖਰੀ ਗੱਲ ਹੈ। ਕਈ ਗੱਲਾਂ ਪਤਾ ਕੀ ਹੁੰਦੀਆਂ, ਸਾਡਾ ਕਿਸੇ ਕਿਸੇ ਨਾਲ ਮਨ ਠੁਕਦਾ ਹੁੰਦਾ ਜਿਹਦੇ ਨਾਲ ਅਸੀਂ ਦਿਲ ਦੀਆਂ ਗੱਲਾਂ ਕਰ ਲੈਂਦੇ ਹਾਂ। ਜੇ ਹੁਣ ਉਹੀ ਇਨਸਾਨ ਨੂੰ ਬੇਸ਼ੱਕ ਦੀ ਕਿੰਨਾ ਹੀ ਚੰਗਾ ਹੋਵੇ, ਪਰ ਕਿਸੇ ਦਾ ਪਰਦਾ ਰੱਖਣਾ ਬਹੁਤ ਬੜੀ ਗੱਲ ਹੈ। ਹੁਣ ਮੈਂ ਕਿਸੇ ਕੋਲ ਆਪਣਾ ਦੁੱਖ ਸੁੱਖ ਕਰ ਲਿਆ, ਉਦਾਹਰਨ ਦਿੰਦੀ ਹਾਂ ਇੱਕ ਉਦਾਹਰਨ ਦਿੰਦੀ ਹਾਂ, ਮੈਂ ਕਿਸੇ ਕੋਲ ਆਪਣਾ ਦੁੱਖ ਸੁੱਖ ਕਰ ਲਿਆ, ਆਪਣੀਆਂ ਪਰਸਨਲ ਅੰਦਰਲੀਆਂ ਗੱਲਾਂ ਮੈਂ ਕਰ ਲਈਆਂ, ਮੈਂ ਹੱਥ ਵੀ ਬੰਨ੍ਹ ਤੇ ਵੀ ਯਾਰ ਗੱਲ ਨਾ ਕਰਿਓ ਗਾਹਾਂ ਕਿਸੇ ਕੋਲ, ਠੀਕ ਹੈ, ਵੀ ਮੈਂ ਮਨ ਜਿਹਾ ਹੌਲਾ ਕਰਨਾ ਤਾਂ ਕਰ ਲਿਆ, ਪਰ ਹੋ ਨਹੀਂ ਸਕਦਾ। ਜਿਹੜੇ ਇਨਸਾਨ ਨੂੰ ਚੁਗਲੀ ਦੀ ਆਦਤ ਹੈ ਉਹ ਨਹੀਂ ਰਹਿ ਸਕਦਾ। ਉਹ ਤਾਂ ਜੇ ਕੋਈ ਬੰਦਾ ਨਾ ਨਾ ਲੱਭੇ ਇਹੋ ਜਿਹੇ ਬੰਦੇ ਨੂੰ, ਚੁਗਲੀਆਂ ਵਾਲੇ ਨੂੰ, ਉਹ ਤਾਂ ਚੂਹੇ ਦੀ ਖੁੱਡ ਟੋਲਦਾ ਫਿਰਦਾ ਵੀ ਮੈਂ ਕਿੱਥੇ ਜਾ ਕੇ ਕੂਕਾਂ ਮਾਰਾਂ, ਰਹਿ ਨਹੀਂ ਹੁੰਦਾ। ਇਹ ਆਦਤਾਂ ਹੁੰਦੀਆਂ ਨੇ। ਕਈ ਲੋਕ ਬਹੁਤ ਬਹੁਤ ਗੱਲਾਂ ਛੁਪਾ ਲੈਂਦੇ ਨੇ ਆਪਣੇ ਕੋਲ, ਬਹੁਤ ਗੱਲਾਂ ਛੁਪਾ ਲੈਂਦੇ ਨੇ। ਇਹ ਆਦਤਾਂ ਜਾਣੀ ਬੜੀਆਂ ਭੈੜੀਆਂ ਆਦਤਾਂ ਨੇ ਇਹ। ਕੀ ਕਹੀਏ ਇਹਨਾਂ ਆਦਤਾਂ ਬਾਰੇ ਆਪਾਂ। ਕੋਈ ਦੌਲਤਾਂ ਸ਼ੌਹਰਤਾਂ ਨਾਲ ਨਹੀਂ ਰੱਜਦਾ ਹੁੰਦਾ, ਬੰਦੇ ਦਾ ਅੰਦਰਲਾ ਰੱਜ ਜ਼ਰੂਰੀ ਹੈ, ਅੰਦਰਲਾ। ਆਦਤ ਦੀ ਗੱਲ ਕਰਦੀ ਹਾਂ ਮੈਂ ਇਹ, ਬਈ ਇਨਸਾਨ ਨੂੰ ਮਹਾਰਾਜ ਨੇ ਕਿੰਨਾ ਹੀ ਦੌਲਤਾਂ ਸ਼ੌਹਰਤਾਂ 'ਚ ਗੱਡਿਆ ਹੋਇਆ ਹੋਵੇ, ਪਰ ਜਿਹੜਾ ਅੰਦਰੋਂ ਭੁੱਖਾ ਹੈ ਨਾ, ਉਹਦੀ ਭੁੱਖ ਮਰਦੇ ਦਮ ਤੱਕ ਮਿਟਦੀ ਓ ਨਹੀਂ ਹੈਗੀ। ਹਾਏ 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 ਕਰਦਾ, ਉਹ ਵੀ ਆ ਜਾਵੇ ਮੇਰੇ ਘਰ ਨੂੰ, ਉਹ ਵੀ ਆ ਜਾਵੇ, ਹਾਏ ਹਾਏ ਕਰਦਾ ਹੀ ਮਰ ਜਾਂਦਾ। ਜੇ ਤੁਸੀਂ ਗੱਲ ਕਰਕੇ ਦੇਖ ਲਓ ਇਹੋ ਜਿਹੇ ਇਨਸਾਨ ਨਾਲ ਵੀ ਯਾਰ ਤੇਰੇ ਕੋਲ ਸਭ ਕੁਛ ਹੈ, ਕਾਹਨੂੰ ਇੰਨਾ ਹਾਏ ਹਾਏ ਕਰੀ ਹੈ, ਲੈ ਭਾਈ ਹਾਏ ਹਾਏ ਬਿਨਾਂ ਕਿਤੇ ਸਰਦਾ ਹੈ, ਫਿਰ ਰੋਟੀ ਕਿਵੇਂ ਜੁੜੂ ਜੇ ਅਸੀਂ ਹਾਏ ਹਾਏ ਨਾ ਕਰਿਆ? ਤੁਸੀਂ ਪਹਿਲਾਂ ਮੈਨੂੰ ਐਂ ਦੱਸੋ ਵੀ ਰੋਟੀ ਤੋਂ ਭੁੱਖਾ ਕਦੇ ਰੱਬ ਨੇ ਮਾਰਿਆ ਕਿਸੇ ਨੂੰ? ਰੋਟੀ ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ ਕਈ ਵੀਡੀਓਆਂ 'ਚ, ਰੋਟੀ ਤਾਂ ਜਿਹਦੇ ਘਰ ਨਹੀਂ ਨਾ ਪੱਕਦੀ, ਰੋਟੀ ਤੋਂ ਭੁੱਖਾ ਤਾਂ ਉਹ ਵੀ ਨਹੀਂ ਸੌਂਦਾ। ਪਰ ਗੱਲ ਆ ਜਾਂਦੀ ਆ ਆਦਤਾਂ 'ਤੇ, ਆਦਤ ਨਹੀਂ ਛੱਡ ਸਕਦਾ। ਜਾਂ ਤਾਂ ਉਸ ਇਨਸਾਨ ਨੇ ਬਹੁਤ ਮਾੜੇ ਦਿਨ ਦੇਖੇ ਹੋਏ ਹੁੰਦੇ ਨੇ ਵੀ ਉਹ ਭੁੱਖ ਉਹਦੀ ਮਿਟੀ ਓ ਨਹੀਂ। ਜਿਹੜਾ ਇਨਸਾਨ ਰੱਜਿਆ ਹੋਇਆ ਹੋਵੇ, ਰੱਜਿਆ ਹੋਇਆ ਹੋਵੇ। ਹੁਣ ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਦੀ ਹਾਂ, ਜਿਹੜਾ ਇਨਸਾਨ ਨੇ ਨਾ ਬਹੁਤ ਔਖੇ ਤੋਂ ਔਖੇ ਦਿਨ ਦੇਖੇ ਹੁੰਦੇ ਆ, ਉਹਦੀ ਰੂਹ ਨਹੀਂ ਰੱਜਦੀ, ਉਹਨੂੰ ਕਿੰਨਾ ਹੀ ਰੱਬ ਦੇ ਦੇਵੇ। ਜਿਹਨੇ ਸੌਖੀਆਂ ਕੱਟ ਕੇ ਔਖੀਆਂ ਦੇਖੀਆਂ ਹੁੰਦੀਆਂ, ਉਹਨੂੰ ਕੋਈ ਵਾਸਤਾ ਹੀ ਨਹੀਂ ਹੁੰਦਾ ਉਹਨਾਂ ਔਖੀਆਂ ਦਾ। ਜੁੱਤੀ ਦੀ ਨੋਕ 'ਤੇ ਰੱਖਦਾ ਅਗਲਾ ਹੀ ਔਖੀਆਂ ਨੂੰ, ਕਿਉਂਕਿ ਉਹ ਅੰਦਰੋਂ ਰੱਜਿਆ ਹੋਇਆ ਹੁੰਦਾ, ਉਹਨੇ ਚੰਗੇ ਦਿਨ ਹੰਢਾਏ ਹੋਏ ਹੁੰਦੇ ਨੇ। ਇਹ ਸਾਡੀਆਂ ਆਦਤਾਂ 'ਚ ਹੋ ਜਾਂਦਾ ਸਾਰਾ ਕੁਛ। ਇਹ ਸਾਰਾ ਕੁਛ ਮੈਂ ਫੇਰ ਕਹਿੰਦੀ ਹਾਂ ਵੀ ਆਦਤਾਂ ਹੀ ਇਨਸਾਨ ਦੀਆਂ ਹੁੰਦੀਆਂ ਨੇ, ਵੀ ਰੱਜੇ ਹੋਏ ਨੇ ਵੀ ਭੁੱਖ ਦਿਖਾਈ ਜਾਣੀ ਆ। ਕਈ ਇਨਸਾਨ ਹੁੰਦੇ ਤੁਹਾਡੇ ਮੂੰਹ 'ਤੇ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਮਾਰਨਗੇ, ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਮਾਰਨਗੇ, ਆਪਣੇ ਵਰਗੇ ਪਿਘਲ ਜਾਂਦੇ ਆ ਵੀ ਲੈ ਲੈ ਹੈ ਨਾ, ਦੇਖ ਲੈ ਆਪਣੇ ਨਾਲ ਕਿੰਨਾ ਸੋਹਣਾ ਅਗਲਾ ਗੱਲ ਗੱਲ ਕਰਦਾ ਹੈ ਨਾ, ਆਪਾਂ ਕਿਉਂਕਿ ਅਗਲੇ ਦੇ ਭਲੇਵੇਂ 'ਚ ਆ ਜਾਂਦੇ ਹਾਂ। ਪਰ ਤੁਸੀਂ ਉੱਥੋਂ ਪੈਰ ਪੱਟਿਆ ਨਹੀਂ, ਤੁਹਾਡੇ ਨਾਲ ਤਾਂ ਗੁਰਬਤ ਸ਼ੁਰੂ ਹੋਈ ਨਹੀਂ।
ਇਹ ਤਾਂ ਇਹੋ ਜਿਹਾ, ਇਹ ਤਾਂ ਇਹੋ ਜਿਹਾ, ਇਹ ਤਾਂ ਇਹੋ ਜਿਹਾ। ਇਹ ਲੋਕਾਂ ਦੀਆਂ ਆਦਤਾਂ ਨੇ। ਮਜਬੂਰ ਹੁੰਦੇ ਨੇ, ਮਜਬੂਰ ਹੁੰਦੇ ਨੇ ਸਰਦਾਰ ਜੀ, ਮਜਬੂਰ ਹੁੰਦੇ ਨੇ। ਊਂ ਹੀ ਥੋੜ੍ਹੀ ਕਿਸੇ ਨੇ ਐਡੀ ਐਡੀਆਂ ਕਹਾਵਤਾਂ ਪਾਈਆਂ ਹੋਈਆਂ ਆਦਤਾਂ 'ਤੇ। ਮਜਬੂਰ ਹੁੰਦੇ ਨੇ। ਭੈੜੀ ਤੋਂ ਭੈੜੀਆਂ ਆਦਤਾਂ ਵਾਲੇ ਇਨਸਾਨਾਂ ਨਾਲ ਵੀ ਵਾਹ ਪਿਆ, ਚੰਗੀ ਤੋਂ ਚੰਗੀਆਂ ਆਦਤਾਂ ਵਾਲੇ ਇਨਸਾਨਾਂ ਨਾਲ ਵੀ ਵਾਹ ਪਿਆ। ਕਿਉਂਕਿ ਇਨਸਾਨ ਜੇ ਸਾਹਮਣੇ 'ਤੇ ਚੰਗਾ ਹੋਊਗਾ, ਤੁਹਾਨੂੰ ਮੱਤ ਵੀ ਚੰਗੀ ਦਊਗਾ, ਕਿਉਂਕਿ ਉਹਦੀਆਂ ਆਦਤਾਂ ਚੰਗੀਆਂ ਨੇ। ਮੈਂ ਕੱਲ੍ਹ ਪਰਸੋਂ ਵੀ ਗੱਲ ਕਰੀ ਤੀ ਵੀ ਜਿਹੜਾ ਚੰਗੀਆਂ ਆਦਤਾਂ ਦਾ ਇਨਸਾਨ ਹੁੰਦਾ, ਚੰਗਾ ਇਨਸਾਨ ਹੁੰਦਾ, ਉਹ ਤੁਹਾਨੂੰ ਗਲਤ ਹੱਲਾਸ਼ੇਰੀ ਨਹੀਂ ਦਊਗਾ। ਤੁਹਾਨੂੰ ਹਮੇਸ਼ਾ ਇਹੀ ਕਹੂਗਾ ਵੀ ਮੈਂ ਤੇਰਾ ਮਾੜੇ ਕੰਮ 'ਚ ਸਾਥ ਨਹੀਂ ਦੇਣਾ, ਇਹ ਕੰਮ ਕਰੀ ਨਾ। ਮੈਂ ਸ਼ਾਰਟ ਪਾਇਆ ਤਾਂ ਨਾ। ਇਹ ਆਦਤਾਂ ਹੁੰਦੀਆਂ ਨੇ, ਕਿਉਂਕਿ ਇਨਸਾਨ ਅੰਦਰੋਂ ਚੰਗਾ ਹੈ। ਜਿਹੜੇ ਨੇ ਜ਼ਬਾਨ ਤੋਂ ਦੁਨੀਆਂਦਾਰੀ ਨੂੰ ਆਪਣੀ ਚੰਗਿਆਈ ਦਿਖਾਈ ਹੋਈ ਹੈ ਵੀ ਮੈਂ ਬਹੁਤ ਚੰਗਾ, ਹਾਥੀ ਦੇ ਦੰਦਾਂ ਵਾਂਗੂ ਖਾਣ ਦੇ ਹੋਰ ਦਿਖਾਉਣ ਦੇ ਹੋਰ, ਪਰ ਉਹਦੇ ਅੰਦਰ ਆਦਤ ਮਾੜੀ ਭਰੀ ਹੋਈ ਹੈ। ਉਹਨੇ ਕਹਿਣਾ ਚੱਕ ਦੇ ਫੱਟੇ, ਮੈਂ ਤੇਰੇ ਨਾਲ ਖੜ੍ਹਾ, ਪਰ ਭੱਜਣਾ ਵੀ ਸਭ ਤੋਂ ਪਹਿਲਾਂ ਇਹੋ ਜਿਹਾ ਇਨਸਾਨ ਨਹੀਂ ਹੈ ਜਿਹੜਾ ਕਹਿੰਦਾ ਮੈਂ ਤੇਰੇ ਨਾਲ ਖੜ੍ਹਾ। ਇਹ ਜ਼ਿੰਦਗੀ ਦੇ ਤਜਰਬੇ ਆ ਜਿਹੜੀਆਂ ਮੈਂ ਗੱਲਾਂ ਕਰਦੀ ਹਾਂ ਤੁਹਾਡੇ ਨਾਲ। ਕੋਈ ਵੀ ਤੁਹਾਨੂੰ ਕੁਛ ਵੀ ਕਹਿੰਦਾ, ਭਾਵੇਂ ਉਹ ਕਿਸੇ ਦੇ ਵਿਰੁੱਧ ਭੜਕਾਉਂਦਾ ਤੁਹਾਨੂੰ ਇਨਸਾਨ, ਭਾਵੇਂ ਤੁਹਾਨੂੰ ਗਲਤ ਹੱਲਾਸ਼ੇਰੀ ਦਿੰਦਾ, ਭਾਵੇਂ ਤੁਹਾਨੂੰ ਕਿਸੇ ਦੇ ਪ੍ਰਤੀ ਚੱਕ ਥੱਲ ਕਰਦਾ, ਤੁਹਾਡੇ ਘਰ 'ਚ ਕੋਈ ਕਲੇਸ਼ ਪਵਾਉਣਾ ਚਾਹੁੰਦਾ, ਤੁਸੀਂ ਉਸ ਇਨਸਾਨ ਦੀਆਂ ਗੱਲਾਂ ਬਾਰੇ ਚੱਕ 'ਚ ਆਉਣ ਤੋਂ ਪਹਿਲਾਂ ਚੱਕ 'ਚ ਆਉਣ ਤੋਂ ਪਹਿਲਾਂ ਉਸ ਇਨਸਾਨ ਬਾਰੇ ਕਿਤੇ ਇਕੱਲੇ ਬੈਠ ਕੇ ਸੋਚ ਲਿਆ ਕਰੋ, ਬਾਅਦ 'ਚੋਂ ਆਪਣੇ ਘਰ 'ਚ ਭੰਦਰੋਲ ਪਾਇਆ ਕਰੋ। ਕਈ ਵਾਰ ਕਈ ਇਨਸਾਨਾਂ ਦੀਆਂ ਆਦਤਾਂ ਇੰਨੀਆਂ ਗੰਦੀਆਂ, ਸਕੇ ਭਾਈਆਂ ਨੂੰ ਕੰਮ ਕਰਦਿਆਂ ਨੂੰ ਨਹੀਂ ਝੱਲਦੇ, ਵੀ ਜੇ ਇਹ ਜੁਦੇ ਹੋ ਜਾਣ ਤਾਂ ਠੀਕ ਹੈ, ਫਿਰ ਇਹਨਾਂ ਦੇ ਖਿਲਾਰੇ ਪੈਣਗੇ। ਕਿਉਂਕਿ ਤੁਹਾਨੂੰ ਪਤਾ ਵੀ ਜਦੋਂ ਦੋ ਭਰਾ ਜੁਦੇ ਹੋ ਗਏ ਫਿਰ ਸਾਰਾ ਕੁਛ ਜੁਦਾ ਹੋ ਜਾਂਦਾ ਹੈ। ਸੰਦੇ ਵੀ ਅੱਡ ਆ ਜਾਂਦੇ ਨੇ, ਘਰ 'ਚ ਨੂੰ ਵੀ ਕੰਧਾਂ ਖਿੱਚ ਹੋ ਜਾਂਦੀਆਂ ਨੇ, ਘਰ ਵੀ ਦੋ ਹੋ ਜਾਂਦੇ ਨੇ। ਜਦ ਦੋ ਭਾਈ ਜੁਦੇ ਹੋ ਗਏ ਫਿਰ ਕਦੇ ਇਕੱਠੇ ਹੁੰਦੇ ਨਹੀਂ, ਫਿਰ ਪੀੜ੍ਹੀਆਂ ਦਰ ਪੀੜ੍ਹੀਆਂ ਬੀਤ ਜਾਂਦੀਆਂ, ਫਿਰ ਕਦੇ ਇਕੱਠੇ ਨਹੀਂ ਹੁੰਦੇ। ਇਕੱਠਿਆਂ ਨੂੰ ਜੁਦਾ ਹੋਣਾ ਬਹੁਤ ਸੌਖਾ ਹੈ, ਪਰ ਜੁਦਿਆਂ ਨੂੰ ਇਕੱਠਾ ਹੋਣਾ ਬਹੁਤ ਔਖਾ ਹੈ। ਨਹੀਂ ਹੁੰਦੇ ਕਦੇ, ਲੱਖ ਬੋਲੀ ਜਾਣ, ਮਨਾਂ 'ਚ ਕੰਧ ਹੋ ਜਾਂਦੀ ਹੈ ਕਿਸੇ ਇਨਸਾਨ ਦੀ ਬਦੌਲਤ, ਕਿਸੇ ਚੱਕ ਵਾਲੇ ਇਨਸਾਨ ਦੀ ਬਦੌਲਤ। ਇਹ ਲੋਕਾਂ ਦੀਆਂ ਆਦਤਾਂ ਨੇ। ਤੁਸੀਂ ਕਿਸੇ ਵੀ ਚੰਗੇ ਇਨਸਾਨ ਕੋਲ ਖੜ੍ਹਦੇ ਹੋ, ਤੁਹਾਨੂੰ ਕੋਈ ਚੰਗੀ ਮੱਤ ਦਿੰਦਾ, ਉਹਦੇ ਬਾਰੇ ਵੀ ਬਹੁਤ ਗੌਰ ਨਾਲ ਸੋਚਣਾ। ਤੁਹਾਨੂੰ ਕੋਈ ਮਾੜੀ ਮੱਤ ਦਿੰਦਾ, ਤੁਹਾਡੇ ਪਰਿਵਾਰ ਦਾ ਹੀ ਪ੍ਰਤੀ ਭੜਕਾਉਂਦਾ, ਤੁਸੀਂ ਉਹਦੇ ਬਾਰੇ ਵੀ ਬਹੁਤ ਗੌਰ ਨਾਲ ਸੋਚਣਾ ਹੈ। ਅਸੀਂ ਕਈ ਵਾਰ ਕੀ ਕਰਦੇ ਹਾਂ, ਮੈਂ ਤੁਹਾਨੂੰ ਦੱਸਦੀ ਹਾਂ, ਪਰਿਵਾਰਾਂ 'ਚ ਚੱਲਦਾ ਹੈ। ਅਸੀਂ ਕਈ ਵਾਰ ਕੀ ਕਰਦੇ ਹਾਂ, ਜਦੋਂ ਸਾਨੂੰ ਕੋਈ ਨਾ ਬਾਹਰਲਾ ਇਨਸਾਨ ਸਾਡੇ ਹੀ ਪਰਿਵਾਰ ਦੇ ਪ੍ਰਤੀ, ਭਾਵੇਂ ਉਹ ਸਾਡੇ ਮਾਪਿਆਂ ਪ੍ਰਤੀ ਭੜਕਾਤਾ ਮੁੰਡਿਆਂ ਨੂੰ, ਭਾਵੇਂ ਭਾਈਆਂ ਭਾਈਆਂ ਪ੍ਰਤੀ ਭੜਕਾਤਾ ਮੁੰਡਿਆਂ ਨੂੰ, ਭਾਵੇਂ ਮੁੰਡਿਆਂ ਦੀਆਂ ਇੱਕ ਦੂਏ ਭਰਾ ਦੀ ਔਲਾਦ ਪ੍ਰਤੀ ਭੜਕਾਤਾ, ਜਾਂ ਘਰ 'ਚ ਜਨਾਨੀਆਂ ਪ੍ਰਤੀ ਭੜਕਾਤਾ ਵੀ ਤੇਰੇ ਵਾਲੀ ਬਹੁਤ ਕੰਮ ਕਰਦੀ ਹੈ ਯਾਰ, ਦੂਈ ਵਿਹਲੀ ਜਿਹੀ ਰਹਿੰਦੀ ਹੈ, ਦੂਈ ਨਹੀਂ ਡੱਕਾ ਤੋੜਦੀ ਤੇਰੀ ਭਰਜਾਈ। ਫਿਰ ਉੱਥੇ ਸਾਡੇ ਦਿਮਾਗ 'ਚ ਗੱਲਾਂ ਘਰ ਕਰ ਜਾਂਦੀਆਂ ਨੇ। ਤੁਸੀਂ ਆਪਣੇ ਘਰ ਪਰਿਵਾਰ ਨੂੰ ਛੱਡ ਕੇ ਤੁਸੀਂ ਤੀਏ ਬੰਦੇ ਦੀਆਂ ਗੱਲਾਂ 'ਤੇ ਭਰੋਸਾ ਕਰ ਲੈਂਦੇ ਹੋ। ਤੁਹਾਨੂੰ ਇਹ ਨਹੀਂ ਸਮਝ ਆਉਂਦੀ ਵੀ ਤੀਆ ਬੰਦਾ ਤੁਹਾਨੂੰ ਕਦ ਜੁਦੇ ਕਰਾ ਜਾਂਦਾ ਹੈ। ਇਹ ਬੰਦਿਆਂ ਦੀਆਂ ਆਦਤਾਂ ਹੁੰਦੀਆਂ ਨੇ, ਠੀਕ ਹੈ ਜੀ। ਆਦਤ ਹੈ ਨਾ ਜਿਹੜੀ, ਆਦਤ ਕਿੰਨੀ ਧਿਆਨ ਰੱਖਿਆ ਕਰੋ। ਸਾਨੂੰ ਪਤਾ ਹੁੰਦਾ ਵੀ ਕਿਹੜਾ ਕਿੰਨੀਆਂ ਕੁ ਕਿੰਨੇ ਕੁ ਪਾਣੀਆਂ 'ਚ ਹੈ, ਕਿਹੜੀਆਂ ਕਿਹੜੀਆਂ ਕਰਤੂਤਾਂ ਦਾ ਮਾਲਕ ਹੈ, ਠੀਕ ਹੈ। ਤੁਸੀਂ ਇਹੋ ਜਿਹੇ ਇਨਸਾਨ ਨੂੰ ਬਹੁਤ ਸੋਚ ਸਮਝ ਕੇ ਆਪਣੀ ਗੱਲ ਦੱਸਿਆ ਕਰੋ ਔਰ ਬਹੁਤ ਸੋਚ ਸਮਝ ਕੇ ਉਹਦੀ ਗੱਲ ਸੁਣਿਆ ਕਰੋ, ਕਿਉਂਕਿ ਸਾਨੂੰ ਸਭ ਦਾ ਪਤਾ ਹੁੰਦਾ ਵੀ ਕਿਹਦੀਆਂ ਆਦਤਾਂ ਕਈਆਂ ਜਿਹੀਆਂ, ਠੀਕ ਹੈ ਜੀ। ਸੋ ਇਹ ਗੱਲਾਂ ਮੈਂ ਅੱਜ ਆਦਤ 'ਤੇ ਹੀ ਟੋਪਿਕ ਛੇੜਿਆ ਹੋਇਆ ਸੀਗਾ। ਤੁਸੀਂ ਵੀ ਕਹੋਗੇ ਭੈਣ ਆਦਤਾਂ ਦੇ ਮਗਰੇ ਪੈ ਗਈ, ਕਿਉਂਕਿ ਇਨਸਾਨ ਹੈ ਹੀ ਆਦਤਾਂ ਦਾ। ਜਿਵੇਂ ਗਲਤੀਆਂ ਦਾ ਪੁਤਲਾ ਆਪਾਂ ਕਹਿ ਦਿੰਦੇ ਹਾਂ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਇਨਸਾਨ ਦੀਆਂ ਆਦਤਾਂ ਹੀ ਸਭ ਕੁਝ ਕਰਾਉਂਦੀਆਂ ਨੇ, ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।